ਮੈਂ A D C P Harpal Singh, incharge traffic cum P C R P C R Amritsar ਦੀ ਸੁਪਰਵਿਜ਼ਨ ਮੇਰੇ ਕੋਲ ਹੈ। ਰਾਤ ਅ, ਸਟੇਸ਼ਨ ਦੇ ਕੋਲ ਇੱਕ ਐਕਸੀਡੈਂਟ ਹੋਇਆ ਸੀ, ਜਿਸ ਦੀ ਕਿ ਇਨਫੋਰਮੇਸ਼ਨ ਆਉਣ ਤੇ ਸਾਡਾ ਪੀਸੀਆਰ ਗਿਆਰਾਂ ਨੰਬਰ, ਜਿਸ ਤੇ ਕਾਂਸਟੇਬਲ ਜਸਕੀਰਤ ਸਿੰਘ ਸੀ, ਜੋ ਤੁਰੰਤ ਉਸੇ ਮੌਕੇ ਤੇ ਗਿਆ, ਜਿਹਦੇ ਜਾ ਕੇ ਉੱਥੇ ਲੋਕ ਕਾਫੀ ਇਕੱਠੇ ਹੋਏ ਸੀ ਅਤੇ ਇੱਕ ਕਾਰ ਦਾ ਐਕਸੀਡੈਂਟ ਹੋਇਆ ਸੀ। ਕਾਰ ਦਾ ਜਿਹੜਾ ਜਵਾਨ ਸੀ, ਉਸ ਦੇ ਨਾਲ ਮ- ਜਿਹੜੇ ਲੋਕ ਸੀ ਕਾਫੀ ਝਗੜਾ ਕਰਨ ਦੀ ਕੋਸ਼ਿਸ਼ ਕਰਦੇ ਸੀ, ਜਿਸ ਨੇ ਸਿਚੁਏਸ਼ਨ ਨੂੰ ਸੰਭਾਲਦੇ ਹੋਏ ਜਿਹੜਾ ਕਾਰ ਵਾਲਾ ਡਰਾਈਵਰ ਆ, ਉਸ ਨੂੰ ਕਾਬੂ ਕਰਕੇ ਸੰਬੰਧਿਤ ਸਿਵਲ ਲਾਈਨ ਪੁਲਿਸ ਸਟੇਸ਼ਨ ਜਿਹੜੇ ਆ, ਉੱਥੇ ਆਈਓ ਦੇ ਹੈਂਡ ਹਵਾਲੇ ਕਰ ਦਿੱਤਾ ਸੀ। ਉਸ ਟਾਈਮ ਸਾਡੇ ਕਿਸੇ ਕਰਮਚਾਰੀ ਨੇ ਕੋਈ ਸ਼ਰਾਬ ਨਹੀਂ ਸੀ ਪੀਤੀ ਅਤੇ ਜਿਹੜਾ ਜਵਾਨ ਸੀ ਜਿਹਦਾ ਐਕਸੀਡੈਂਟ ਹੋਇਆ, ਉਹ ਪੰਜ ਆਈਆਰਬੀ ਦਾ ਜਵਾਨ ਸੀ, ਜੋ ਡਿਊਟੀ ਆਫ ਕਰਕੇ ਆ ਰਿਹਾ ਸੀ। ਜੋ ਇਸ ਸੰਬੰਧੀ ਜੋ ਆ ਸਿਵਲ ਲਾਈਨ ਪੁਲਿਸ ਸਟੇਸ਼ਨ ਨੇ ਉਸ ਦਾ ਜਿਹੜਾ ਵਾ ਮੈਡੀਕਲ ਵੀ ਕਰਵਾ ਲਿਆ ਅਤੇ ਹੁਣ ਜੋ ਦੋਨਾਂ ਪਾਰਟੀਆਂ ਨੇ, ਜਿਸ ਦੇ ਨਾਲ ਐਕਸੀਡੈਂਟ ਹੋਇਆ ਸੀ, ਦੋਨਾਂ ਪਾਰਟੀਆਂ ਨੇ ਆਪਸ ਵਿੱਚ ਰਾਜੀਨਾਮਾ ਵੀ ਕਰ ਲਿਆ, ਕਿਉਂਕਿ ਕਿਸੇ ਦਾ ਕੋਈ ਕਸੂਰ ਨਹੀਂ ਸੀ। ਅਚਾਨਕ ਕੁਦਰਤੀ ਵਾਪਰਿਆ ਸੀ ਘਟਨਾ, ਕਿਉਂਕਿ ਰਾਤ ਦੇ ਟਾਈਮ ਉੱਥੇ ਬੱਸਾਂ ਲੱਗੀਆਂ ਹੁੰਦੀਆਂ ਨੇ, ਬੱਸਾਂ ਦੇ ਵਿੱਚ ਅਚਾਨਕ ਇਹ ਜਿਹੜਾ ਐਕਸੀਡੈਂਟ ਹੋਇਆ ਸੀ। ਜੋ ਇਹ ਜਿਹੜਾ ਵਾ ਇਸ ਵਿੱਚ ਸਾਡੇ ਕਿਸੇ ਮੁਲਾਜ਼ਮ ਨੇ, ਕਿਸੇ ਨੇ ਵੀ ਕੋਈ ਸ਼ਰਾਬ ਨਹੀਂ ਸੀ ਪੀਤੀ।
ਮੈਂ ਕਾਂਸਟੇਬਲ ਜਸਕੀਰਤ ਸਿੰਘ, ਐਕਸਰੇ ਗਿਆਰਾਂ ਪੀਸੀਆਰ, ਥਾਣਾ ਸਿਵਲ ਲਾਈਨ ਏਰੀਆ ਦੇ ਵਿੱਚ ਆਪਣੀ ਡਿਊਟੀ ਕਰ ਰਿਹਾ ਸੀ ਤੇ ਨਾਈਟ ਟਾਈਮ ਤੇ ਮੈਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਰੇਲਵੇ ਸਟੇਸ਼ਨ ਦੇ ਕਰੀਬ ਇੱਕ ਐਕਸੀਡੈਂਟ ਹੋਇਆ ਹੈ। ਮੈਂ ਮੌਕੇ ਤੇ ਪੁੱਜਾ। ਇੱਕ ਸਾਡੇ ਕਾਂਸਟੇਬਲ ਸੀਗੇ ਜਿਨ੍ਹਾਂ ਦੇ ਕੋਲ ਐਕਸੀਡੈਂਟ ਵਗੈਰਾ ਹੋਇਆ, ਸਾਰੀਆਂ ਚੀਜ਼ਾਂ ਹੋਈਆਂ ਸੀ। ਦੋਨਾਂ ਪਾਰਟੀਆਂ ਨੂੰ ਲੈ ਕੇ ਨਾਈਟ ਟਾਈਮ ਦੇ ਉੱਤੇ ਥਾਣੇ ਲੈ ਕੇ ਆਇਆ ਗਿਆ। ਸਵੇਰ ਨੂੰ ਉਹਨਾਂ ਦਾ ਆਪਸ ਦੇ ਵਿੱਚ ਸਾਰਾ ਕੰਪਰੋਮਾਈਜ਼ ਕੀਤਾ ਹੋਇਆ। ਜੋ ਵੀ ਪੁਲਿਸ ਦੇ ਉੱਤੇ ਐਲੀਗੇਸ਼ਨਸ ਲੱਗ ਰਹੇ ਨੇ, ਇਲਜ਼ਾਮ ਲੱਗ ਰਹੇ ਨੇ ਕਿ ਪੁਲਿਸ ਆਫੀਸਰਸ ਨੇ ਸ਼ਰਾਬ ਪੀਤੀ ਸੀ ਵਗੈਰਾ ਵਗੈਰਾ ਕਰਦੇ, ਇਹ ਸਾਰੇ ਦੇ ਸਾਰੇ ਝੂਠੇ ਨੇ, ਇਹ ਕੋਈ ਸੱਚਾਈ ਨਹੀਂ।
ਕੱਲ੍ਹ ਰਾਤ ਸਾਡਾ ਮੇਰੇ ਛੋਟੇ ਬ੍ਰਦਰ ਦਾ ਐਕਸੀਡੈਂਟ ਹੋ ਗਿਆ ਸੀ। ਸਾਡਾ ਆਪਸ 'ਚ ਬਿਠਾ ਕੇ ਰਾਜੀਨਾਮਾ ਕਰਾ ਦਿੱਤਾ ਹੈ। ਜਿਹੜਾ ਮੁਲਾਜ਼ਮ ਸੀ, ਉਹਨੇ ਕੋਈ ਵਿਸਕੀ, ਕੋਈ ਪੈਗ ਵਗੈਰਾ ਨਹੀਂ ਲਾਇਆ ਹੋਇਆ ਸੀ।